ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। China Door ਨੂੰ ਲੈ ਕੇ ਜਿੱਥੇ ਸਰਕਾਰ ਵੱਲੋਂ ਸਖਤ ਆਦੇਸ਼ ਜਾਰੀ ਕੀਤੇ ਗਏ ਨੇ, ਉੱਥੇ ਹੀ ਪੰਜਾਬ ਪੁਲਿਸ ਵੱਲੋਂ ਵੀ ਲਗਾਤਾਰ ਇਸ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ Faridkot Police ਵੱਲੋਂ 53 ਦੇ ਕਰੀਬ China Door ਦੇ ਗੱਟੂ ਬਰਾਮਦ ਕੀਤੇ ਗਏ ਨੇ ਅਤੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਫਰੀਦਕੋਟ ਦੀ ਡੋਗਰ ਬਸਤੀ ਦੇ ਰਹਿਣ ਵਾਲੇ ਯਸ਼ਪਾਲ, ਜੋ ਕਿ China Door ਵੇਚ ਰਿਹਾ ਸੀ, ਤਾਂ ਉਸ ਦੇ ਬਾਰੇ Faridkot Police ਨੂੰ ਇਤਲਾਹ ਮਿਲੀ ਅਤੇ ਉਸ ਤੋਂ ਬਾਅਦ ਉਸ ਨੂੰ ਕਾਬੂ ਕੀਤਾ ਗਿਆ। ਉਸ ਦੇ ਕੋਲੋਂ 53 ਗੱਟੂ China Door ਦੇ ਬਰਾਮਦ ਕੀਤੇ ਗਏ ਆ। ਉਸ ਦੇ ਖਿਲਾਫ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ China Door ਦੇ ਖਿਲਾਫ ਸਖਤ ਆਦੇਸ਼ਾਂ ਤੋਂ ਬਾਅਦ ਉਹਨਾਂ ਵੱਲੋਂ ਕਾਰਵਾਈ ਕੀਤੀਆਂ ਜਾ ਰਹੀਆਂ, ਜਿਸ ਦੇ ਤਹਿਤ ਡੋਗਰ ਬਸਤੀ ਦੇ ਰਹਿਣ ਵਾਲੇ ਯਸ਼ਪਾਲ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ 53 ਗੱਟੂ China Door ਦੇ ਬਰਾਮਦ ਕੀਤੇ ਗਏ ਨੇ। ਲੋਕਾਂ ਨੂੰ ਅਪੀਲ ਕੀਤੀ ਕਿ China Door ਦਾ ਇਸਤੇਮਾਲ ਨਾ ਕੀਤਾ ਜਾਵੇ ਅਤੇ ਜੇਕਰ ਤੁਹਾਨੂੰ ਕੋਈ ਲੱਗਦਾ ਹੈ ਕਿ China Door ਵੇਚਦਾ ਹੈ ਜਾਂ ਖਰੀਦਦਾ ਹੈ, ਤਾਂ ਉਸ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ ਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖੋ ਇਹ ਤਸਵੀਰਾਂ ਅਤੇ ਹੋਰ ਕੀ ਕਿਹਾ ਡੀਐਸਪੀ ਤਰਲੋਚਨ ਸਿੰਘ ਨੇ।
ਇੱਕ China Door ਦੇ ਸੰਬੰਧ ਵਿੱਚ ਸਾਡੇ ਫਰੀਦਕੋਟ ਸਿਟੀ ਵਿਖੇ ਮੁਕੱਦਮਾ ਨੰਬਰ 21 ਦਰਜ ਹੋਇਆ, ਜਿਸ ਵਿੱਚ ਇੱਕ ਦੋਸ਼ੀ ਯਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਦੀ ਇੱਕ ਸ਼ਾਪ ਤੋਂ ਅਸੀਂ ਕੋਈ 50-52 ਦੇ ਕਰੀਬ ਜਿਹੜੇ China Door ਦੇ ਗੱਟੂ ਜਿਹੜੇ ਉਹ ਬਰਾਮਦ ਕੀਤੇ ਨੇ। ਤੇ ਇਸ ਦੇ ਹੁਣ ਪਿਛਲੇ ਟਾਈਮ ਤੋਂ ਕਾਫੀ ਸਰਕਾਰ ਵੱਲੋਂ, ਸੋਸ਼ਲ ਮੀਡੀਆ ਵੱਲੋਂ ਤੇ ਆਪਦੀ ਮੀਡੀਆ ਵੱਲੋਂ ਜਿਹੜਾ ਲਗਾਤਾਰ ਅਵੇਅਰ ਕੀਤਾ ਜਾ ਰਿਹਾ ਵੀ China Door ਦੀ ਵਰਤੋਂ ਨਾ ਕੀਤੀ, ਪਰ ਇਸ ਦੇ ਬਾਵਜੂਦ ਵੀ ਇਹ ਲੋਕ ਜਿਹੜੇ ਆਦੇ ਬਾਜ ਨਹੀਂ ਆਉਂਦੇ, ਆਦੇ ਖਰਚੇ ਵਾਸਤੇ ਜਾਂ ਆਦੀ ਕਮਾਈ ਵਾਸਤੇ China Door ਦਾ ਨੂੰ ਸੇਲ ਕਰਦੇ ਨੇ। ਤੇ ਅਸੀਂ ਮੀਡੀਆ ਰਾਹੀਂ ਇਹੀ ਲੋਕਾਂ ਨੂੰ ਅਪੀਲ ਕਰਾਂਗੇ ਵੀ ਇਸ ਤਰ੍ਹਾਂ ਦੀ China Door ਨਾ ਖਰੀਦੀ, ਜਿਸ ਨਾਲ ਜੇ ਕਿਤੇ ਨੁਕਸਾਨ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਕਿ ਕਿਸੇ ਦੀ ਜਾਨ ਵੀ ਜਾ ਸਕਦੀ ਹੁੰਦੀ ਹੈ। ਤੇ ਇਸ ਸੰਬੰਧੀ ਜਿਹੜਾ ਅਸੀਂ ਇਹ ਮੁਕੱਦਮਾ ਰਜਿਸਟਰ ਕੀਤਾ ਤੇ ਇਹਨੂੰ ਪੁੱਛਗਿੱਛ ਕਰਾਂਗੇ ਵੀ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦੇ ਨੇ। ਅਸੀਂ ਬੱਚਿਆਂ ਦੇ ਪੇਰੈਂਟਸ ਨੂੰ ਅਸੀਂ ਇਹ ਅਪੀਲ ਕਰਾਂਗੇ ਵੀ ਜਿਹੜੀ China Door ਦੀ ਵਰਤੋਂ ਨਾ ਕੀਤੀ ਹੈ, ਜਿਹੜੀ ਦੂਸਰੀ ਡੋਰ ਹੈ ਧਾਗੇ ਵਾਲੀ, ਉਸ ਦੀ ਵਰਤੋਂ ਕੀਤੀ ਜਾਏ। ਤੇ ਅਸੀਂ ਜਿਸ ਦਿਨ ਬਸੰਤ ਹੋਏਗਾ, ਅਸੀਂ ਡਰੋਨ ਦਾ ਇਸਤੇਮਾਲ ਕਰਾਂਗੇ। ਡਰੋਨ ਰਾਹੀਂ ਅਸੀਂ ਦੇਖਾਂਗੇ ਵੀ ਕਿਹੜੇ ਉੱਤੇ ਛੱਤਾਂ ਦੇ ਉੱਪਰ ਜਾਂ ਕਿੱਥੇ ਇਹ ਇਸਤੇਮਾਲ ਕਿੰਨੇ ਕਿੰਨੇ ਪਰਸੈਂਟ China Door ਦੀ ਵਰਤੋਂ ਹੋਈ ਹੈ ਤੇ ਜਿਹੜਾ ਅਸੀਂ ਅੱਗੇ ਤੋਂ ਵੀ ਉਸ ਦਾ ਧਿਆਨ ਚ ਰੱਖਿਆ ਜਾਏਗਾ।